ਮੈਂ ਇਹਨੂੰ ਕਹਿਣਾ ਕਿ Shiromani Akali Dal ਦਾ ਤੂੰ ਪ੍ਰਧਾਨ ਹੈ, ਤੈਨੂੰ ਅਕਾਲੀ ਦਲ ਹੀ ਨਹੀਂ ਕਹਿਣਾ ਆਉਂਦਾ, ਤੂੰ ਕੱਲਾ ਅਕਾਲੀ ਦਲ ਕਹਿਣਾ। ਉਹ ਗੁਟਕਾ ਸਾਹਿਬ ਲੈ ਕੇ ਪਾਠ ਨਹੀਂ ਕਰਦਾ ਰਾਜਾ ਵੜਿੰਗ, ਤੇ ਸੁਖਬੀਰ ਨੂੰ ਗੁਟਕਾ ਸਾਹਿਬ ਤੋਂ ਵੀ ਪਾਠ ਨਹੀਂ ਕਰਨਾ ਆਉਂਦਾਗਾ। ਔਰ ਮੈਂ ਗੱਲ ਕਹਿਣਾ, ਸੁਖਬੀਰ ਸਿੰਘ ਬਾਦਲ, ਤੇਰਾ ਸਮਾਂ ਖਤਮ ਹੋ ਚੁੱਕਾ ਹੈ। ਔਰ ਠੀਕ ਹੈ, ਰਾਜਾ ਵੜਿੰਗ ਤਾਂ ਬੱਚਿਆਂ ਨੂੰ ਪਿਆਰ ਕਰਦਾ ਔਰ ਸੁਖਬੀਰ ਸਿੰਘ ਬਾਦਲ ਲੋਕਾਂ ਦੇ ਬੱਚੇ ਮਾਰਨ ਵਾਲਿਆਂ ਨੂੰ ਟਿਕਟਾਂ ਦਿੰਦਾ। ਉਹਦਾ ਜਿਹੜਾ ਜਵਾਈ ਆ ਅੰਮ੍ਰਿਤ ਬਾਠ, ਜਿਹੜਾ ਇੱਕ ਨੰਬਰ ਦਾ ਗੈਂਗਸਟਰ ਆ, ਜਿਹਨੇ ਲਾਲੂ ਘੁੰਮਣ ਵਾਲਾ ਸਰਪੰਚ ਮਾਰਿਆ, ਜਿਹਨੇ ਸੋਨੂ ਚੀਮਾ ਮਾਰਿਆ, ਔਰ ਇਹੋ ਜਿਹੇ ਪਤਾ ਨਹੀਂ ਕਿੰਨੇ ਗੈਂਗਸਟਰ ਜਿਹੜੇ ਲੋਕ ਨੇ ਜਿਹੜੇ ਬਾਦਲ ਪਾਰਟੀ ਦੇ ਵਿੱਚ ਜੁੜੇ ਹੋਏ ਨੇ।
ਪੰਜਾਬ ਕਾਂਗਰਸ ਵਿੱਚ ਇਸ ਵੇਲੇ ਸਭ ਕੁਝ ਠੀਕ ਠਾਕ ਨਹੀਂ ਚੱਲ ਰਿਹਾ ਹੈ, ਕਿਉਂਕਿ ਆਏ ਦਿਨ ਰਾਜਾ ਵੜਿੰਗ ਹਣਾ ਦੀ ਵੀਡੀਓ ਜਿਹੜੀ ਹੈ ਕੋਈ ਨਾ ਕੋਈ ਵਿਵਾਦ ਪੈਦਾ ਕਰ ਰਹੀ ਹੈ। ਸਾਡੇ ਨਾਲ Kulbir Singh ਜ਼ੀਰਾ ਜੀ ਮੌਜੂਦ ਨੇ। ਜ਼ੀਰਾ ਸਾਹਿਬ, ਸੁਖਬੀਰ ਸਿੰਘ ਬਾਦਲ ਦਾ ਕਹਿਣਾ, ਕੱਲ ਉਹਨਾਂ ਟਵੀਟ ਕੀਤਾ ਕਿ ਦੋ ਛੋਟੇ ਬੱਚਿਆਂ ਦੇ ਜੂੜੇ ਤੇ ਹੱਥ ਰੱਖ ਕੇ ਰਾਜਾ ਵੜਿੰਗ ਨੇ ਸਿੱਖਾਂ ਦਾ ਅਪਮਾਨ ਕੀਤਾ।
ਗੱਲ ਇਹ ਆ ਕਿ ਪਹਿਲੀ ਗੱਲ ਤਾਂ ਜਿਹੜਾ ਤੁਸੀਂ ਕਿਹਾ ਹੈ ਕਿ ਕਾਂਗਰਸ ਠੀਕ ਨਹੀਂ ਚੱਲ ਰਿਹਾ, ਮੈਨੂੰ ਇਹ ਸਮਝ ਨਹੀਂ ਲੱਗੀ ਕਿ ਆਪਾਂ ਬੋਲੀ ਕਿੰਦੀ ਬੋਲਦੇ ਪਏ ਆ ਜੀ, ਕਿਉਂਕਿ ਜਾਂ ਤਾਂ ਭਗਵੰਤ ਮਾਨ ਦੀ ਬੋਲਦੇ ਪਏ ਹੋ ਤੇ ਜਾਂ ਸੁਖਬੀਰ ਬਾਦਲ ਦੀ ਤੁਸੀਂ ਬੋਲਦੇ ਹੋ।
ਨਹੀਂ, ਕਿਉਂਕਿ ਆਏ ਦਿਨ ਵਿਵਾਦ ਚੱਲ ਰਿਹਾ।
ਨਾ ਨਾ ਨਾ, ਵਿਵਾਦ ਕੌਣ ਗੱਲ ਕਰ ਰਿਹਾ? ਵਿਵਾਦ ਤੇ ਉਹ ਗੱਲ ਕਰੂਗਾ ਜਿਹੜਾ ਆਪ ਹੀ ਸਿੱਖ ਨਹੀਂਗਾ। ਮੈਂ ਇਹਨੂੰ ਕਹਿਣਾ ਕਿ Shiromani Akali Dal ਦਾ ਤੂੰ ਪ੍ਰਧਾਨ ਹੈ, ਤੈਨੂੰ ਅਕਾਲੀ ਦਲ ਹੀ ਨਹੀਂ ਕਹਿਣਾ ਆਉਂਦਾ, ਤੂੰ ਕੱਲਾ ਅਕਾਲੀ ਦਲ ਕਹਿਣਾ। ਤੇ ਜਿਹੜਾ ਆਪ ਸਿੱਖ ਹੈ ਨਹੀਂਗਾ, ਹੋ ਸਕਦਾ ਕਿ ਰਾਜਾ ਵੜਿੰਗ ਨੂੰ ਪੰਜ ਬਾਣੀਆਂ ਜਿਹੜੀਆਂ ਉਹ ਕੰਠ ਹੋਣ, ਉਹ ਗੁਟਕਾ ਸਾਹਿਬ ਲੈ ਕੇ ਪਾਠ ਨਹੀਂ ਕਰਦਾ ਰਾਜਾ ਵੜਿੰਗ, ਤੇ ਸੁਖਬੀਰ ਨੂੰ ਗੁਟਕਾ ਸਾਹਿਬ ਤੋਂ ਵੀ ਪਾਠ ਨਹੀਂ ਕਰਨਾ ਆਉਂਦਾਗਾ। ਇਸ ਕਰਕੇ ਮੈਂ ਗੱਲ ਕਹਿੰਦਾ ਕਿ ਪਹਿਲਾਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰਿਆ ਕਰੋ। ਰਾਜਾ ਵੜਿੰਗ ਨੇ ਉਹਨਾਂ ਬੱਚਿਆਂ ਨਾਲ ਪਿਆਰ ਕੀਤਾ, ਔਰ ਜੇ ਬੱਚਿਆਂ ਨਾਲ ਪਿਆਰ ਕਰਨਾ ਕੋਈ ਗਲਤ ਗੱਲ ਆ? ਰਾਜੇ ਵੜਿੰਗ ਦੀ ਉਹ ਜਿਹੜੀ ਵੀਡੀਓ ਵੇਖੋ, ਉਹ ਕਹਿੰਦਾ ਸਿੱਖ ਸਰਦਾਰ, ਕਿ ਸਿੱਖ ਕਹਿਣਾ ਮਾੜੀ ਗੱਲ ਆ ਤੇ ਸਰਦਾਰ ਕਹਿਣਾ ਮਾੜੀ ਗੱਲ ਆ? ਔਰ ਜਿਹੜੇ ਛੋਟੇ ਬੱਚੇ, ਅਸੀਂ ਆਪਦੇ ਛੋਟੇ ਬੱਚਿਆਂ ਨੂੰ ਪਿਆਰ ਕਰਦੇ ਆ, ਲਾਡੀਆਂ ਕਰਦੇ ਆ। ਔਰ ਮੈਂ ਗੱਲ ਕਹਿੰਦਾ, ਸੁਖਬੀਰ ਸਿੰਘ ਬਾਦਲ, ਤੇਰਾ ਸਮਾਂ ਖਤਮ ਹੋ ਚੁੱਕਾ ਹੈ। ਔਰ ਠੀਕ ਆ, ਰਾਜਾ ਵੜਿੰਗ ਤਾਂ ਬੱਚਿਆਂ ਨੂੰ ਪਿਆਰ ਕਰਦਾ ਔਰ ਸੁਖਬੀਰ ਸਿੰਘ ਬਾਦਲ ਲੋਕਾਂ ਦੇ ਬੱਚੇ ਮਾਰਨ ਵਾਲਿਆਂ ਨੂੰ ਟਿਕਟਾਂ ਦਿੰਦਾ। ਔਰ ਉਹਦਾ ਜਿਹੜਾ ਕੈਂਡੀਡੇਟ ਆ, ਉਹਦਾ ਜਿਹੜਾ ਜਵਾਈ ਆ ਅੰਮ੍ਰਿਤ ਬਾਠ, ਜਿਹੜਾ ਇੱਕ ਨੰਬਰ ਦਾ ਗੈਂਗਸਟਰ ਆ, ਜਿਹਨੇ ਲਾਲੂ ਘੁੰਮਣ ਵਾਲਾ ਸਰਪੰਚ ਮਾਰਿਆ, ਜਿਹਨੇ ਸੋਨੂ ਚੀਮਾ ਮਾਰਿਆ, ਔਰ ਇਹੋ ਜਿਹੇ ਪਤਾ ਨਹੀਂ ਕਿੰਨੇ ਗੈਂਗਸਟਰ ਜਿਹੜੇ ਲੋਕ ਨੇ ਜਿਹੜੇ ਬਾਦਲ ਪਾਰਟੀ ਦੇ ਵਿੱਚ ਜੁੜੇ ਹੋਏ ਨੇ। ਔਰ ਰਾਜੇ ਵੜਿੰਗ ਤੇ ਉਂਗਲ ਚੁੱਕਣ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਪਹਿਲਾਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰ। ਔਰ ਮੈਂ ਸੁਖਬੀਰ ਸਿੰਘ ਬਾਦਲ ਨੂੰ ਯਾਦ ਕਰਾਉਣਾ ਚਾਹੁੰਦਾ ਕਿ ਜਦੋਂ 2017 ਤੋਂ ਲੈ ਕੇ ਮੈਂ 22 ਤੱਕ ਐਮਐਲਏ ਸੀ, ਤਾਂ ਤੂੰ ਉਦੋਂ ਇੱਕ ਐਵੇਂ, ਕਿਉਂਕਿ ਤੇਰੀ ਤਾਂ ਖਾਧੀ ਹੁੰਦੀ ਆ, ਔਰ ਖਾਧੀ ਦੇ ਨਾਲ ਨਾਲ ਵੀ ਮੈਨੂੰ ਨਹੀਂ ਪਤਾ ਲੱਗਦਾ ਕਿ ਤੂੰ ਕਿਹੜੀ ਚੀਜ਼ ਦਾ ਨਸ਼ਾ ਕਰਦਾ ਜਿਹਦੇ 'ਚ ਤੂੰ ਆਪਦੀ ਸੁੱਧ ਬੁੱਧ ਗਵਾ ਲੈਣਾ। ਤੈਨੂੰ ਇਹ ਵੀ ਨਹੀਂ ਪਤਾ ਲੱਗਦਾ ਤੂੰ ਕੀ ਬੋਲਦਾ। ਜੇ ਤੂੰ ਮੁਕਤਸਰ ਸਾਹਿਬ ਦੀ ਰੈਲੀ ਤੇ ਆਪਦੇ ਬਾਪ ਨੂੰ ਕਹਿ ਸਕਦਾ ਕਿ ਮੇਰੇ ਪਿਤਾ ਸਮਾਨ ਬਾਦਲ ਸਾਹਿਬ, ਤੂੰ ਵੀ ਮੇਰੇ ਤੇ ਸਵਾਲ ਕੀਤਾ ਕਿ Kulbir ਜ਼ੀਰਾ ਨਸ਼ੇੜੀ ਆ, ਤੇ ਮੈਂ ਸਾਰਾ ਮੀਡੀਆ ਤੁਸੀਂ ਜਾਣਦੇ ਹੋ, ਮੈਂ ਸੁਖਬੀਰ ਬਾਦਲ ਦੇ ਨਾਲ ਡੋਪ ਟੈਸਟ ਕਰਾਉਣ ਨੂੰ ਕਿਹਾ। ਮੈਂ ਅੱਜ ਵੀ ਕਹਿਣਾ ਜਿਹੜਾ ਮਰਜ਼ੀ ਲੀਡਰ ਮੇਰੇ ਨਾਲ ਡੋਪ ਟੈਸਟ ਕਰਾਵੇ। ਔਰ ਮੈਂ ਲੜਾਈ ਜਿਹੜੀ ਹਾਈ ਕੋਰਟ ਤੱਕ ਲੈ ਕੇ ਜਾਵਾਂਗਾ ਕਿ ਪੰਜਾਬ ਦੇ ਵਿੱਚ ਚਾਹੇ ਕੋਈ ਸਰਪੰਚ ਆ, ਚਾਹੇ ਕੋਈ ਐਮਐਲਏ ਆ, ਚਾਹੇ ਐਮਪੀ ਆ, ਉਹ ਨਸ਼ਾ ਮੁਕਤ ਹੋਣਾ ਚਾਹੀਦਾ। ਔਰ ਸੁਖਬੀਰ ਸਿੰਘ ਬਾਦਲ ਕਿਤੇ ਡੋਪ ਟੈਸਟ ਤਾਂ ਕਰਾ ਕੇ ਵੇਖ ਮੇਰੇ ਨਾਲ। ਔਰ ਮੈਂ ਗੱਲ ਕਹਿਣੀ ਚਾਹੁੰਦਾ ਕਿ ਆਪਦਾ ਕਹਿਣ ਤੋਂ ਪਹਿਲਾਂ ਸੋਚ ਲਿਆ ਕਰੋ ਕਰਨਾ ਕੀ ਹੈ। ਔਰ ਆ ਜਿਹੜਾ ਆਹ ਬੋਰਡ ਲੱਗਾ ਹਰਮੀਤ ਦਾ, ਇਹ ਕਹਿੰਦਾ ਸੀ ਮੇਰਾ ਭਰਾ ਹੈ ਪਹਿਲਾਂ, ਤੇ ਹੁਣ ਇਹ ਕਹਿੰਦਾ ਇਹ ਨਸ਼ੇੜੀ, ਇਹਨੇ ਨਸ਼ਾ ਬੜਾ ਵੇਚਿਆ।
ਅੱਛਾ, ਉਹ ਕਹਿੰਦੇ ਹਰਜੀਤ, ਹਾਂਜੀ, ਕਹਿੰਦੇ ਧੋਖਾ ਦੇ ਗਏ ਹੈ
ਤੇ ਜੇ ਧੋਖਾ ਦੇ ਗਿਆ, ਜੇ ਨਸ਼ਾ ਵੇਚਿਆ ਤੇ ਵੇਚਿਆ ਕਹਿੰਦੇ ਰਾਜ 'ਚ, ਸੁਖਬੀਰ ਸਿੰਘ ਬਾਦਲ ਦੇ ਰਾਜ 'ਚ। ਤਿੰਨ ਵਾਰੀ ਐਮਐਲਏ ਕਿਹਨੇ ਬਣਾਇਆ? ਸੁਖਬੀਰ ਸਿੰਘ ਬਾਦਲ ਨੇ। ਉਹੋ ਜਿਹੇ ਭਗਵੰਤ ਮਾਨ ਵਾਲੇ ਜਿਹੜੇ ਕਹਿੰਦੇ ਸੀ ਸਭ ਤੋਂ ਵੱਧ ਹਰਮੀਤ ਨੇ ਨਸ਼ਾ ਵੇਚਿਆ, ਔਰ ਅੱਜ ਹਰਮੀਤ ਇਹਨਾਂ ਨੂੰ ਪਤਾ ਨਹੀਂ ਕਿਹੜੀ ਵਾਸ਼ਿੰਗ ਮਸ਼ੀਨ 'ਚ ਪਾਤਾ, ਅੱਜ ਹਰਮੀਤ ਇਹਨਾਂ ਨੂੰ ਚੰਗਾ ਲੱਗਣ ਲੱਗ ਪਿਆ।
ਜੀ। ਉਹ ਕਹਿੰਦੇ ਕਿ ਹਲਕੇ ਦੀ ਪਸੰਦ ਹੀ ਸਿਰਫ ਹਰਮੀਤ ਸਿੰਘ ਸੰਧੂ ਆਇਆ ਤੇ ਅਸੀਂ ਇਸ ਕਰਕੇ ਟਿਕਟ ਦੇਤੀ, ਭਗਵੰਤ ਮਾਨ ਨੇ ਕਿਹਾ।
ਗੱਲ ਇਹ ਹਲਕੇ ਦੀ ਪਸੰਦ ਹਰਮੀਤ ਸਿੰਘ ਸੰਧੂ ਨਹੀਂ ਸੀ, ਦਿੱਲੀ ਵਾਲਿਆਂ ਦੀ ਪਸੰਦ ਹਰਮੀਤ ਸਿੰਘ ਸੰਧੂ ਸੀ।
ਕਾਰਨ
ਕਾਰਨ ਇਹ ਹੈ ਕਿ ਵੱਡੇ ਵੱਡੇ ਬੈਗ ਦਿੱਤੇ ਆ, ਇੱਥੇ ਕੋਈ ਵਰਕਰ ਹੈ ਨਹੀਂ ਸੀ। ਮੈਂ ਗੱਲ ਕਹਿੰਦਾ ਡਾਕਟਰ ਸਾਹਿਬ ਦੀ ਘਰ ਵਾਲੀ ਹੈ ਨਹੀਂ ਸੀ, ਜਾਂ ਹੋਰ ਉਹਨਾਂ ਦੇ ਪਰਿਵਾਰ 'ਚ ਕੋਈ ਜੀ ਹੈ ਨਹੀਂ ਸੀਗਾ, ਜਾਂ ਕੋਈ ਵੀ ਝਾੜੂ ਦਾ ਵਰਕਰ ਜਿਹਨੇ ਝਾੜੂ ਨੂੰ ਇੱਥੋਂ ਤੱਕ ਲਿਆਂਦਾ ਹੋਵੇ। ਔਰ ਇਹਨੇ ਤਾਂ ਝਾੜੂ ਵਾਲਿਆਂ ਤੇ ਪਰਚੇ ਦਿੱਤੇ ਆ ਆਪਦੇ ਰਾਜ ਦੇ ਵਿੱਚ। ਔਰ ਮੈਂ ਗੱਲ ਕਹਿੰਦਾ ਕਿ ਲੋਕਾਂ ਦੀਆਂ ਮਾਵਾਂ ਦੇ ਪੁੱਤ ਮਾਰਨ ਵਾਲਾ ਇਹ ਹਰਮੀਤ ਸੰਧੂ ਆ। ਔਰ ਇੱਕ ਬੰਨੇ ਇੱਕ ਨਸ਼ੇ ਨਾਲ ਮਾਰਦਾ, ਦੂਜਾ ਗੋਲੀਆਂ ਨਾਲ ਮਾਰਦਾ ਬਾਦਲਾਂ ਵਾਲਾ। ਇਸ ਕਰਕੇ ਸਾਡਾ ਉਮੀਦਵਾਰ ਜਿਹੜਾ ਬਹੁਤ ਵਧੀਆ ਹੋਣਹਾਰ ਆ ਔਰ ਲੋਕਾਂ ਦਾ ਹਰਮਨ ਪਿਆਰਾ, ਔਰ ਉਹਦੇ ਤੇ ਕੋਈ ਉਂਗਲ ਨਹੀਂ ਚੱਕਦਾ। ਔਰ
ਅੱਛਾ, ਇਹ ਰਾਜਾ ਵੜਿੰਗ ਦੇ ਬਿਆਨਾਂ ਨੂੰ ਇਸ ਤਰ੍ਹਾਂ ਕਿਉਂ ਪੇਸ਼ ਕੀਤਾ ਜਾਂਦਾ? ਕਹਿੰਦੇ ਪਿੰਡ 'ਚ ਜਾ ਕੇ ਕਹਿੰਦੇ ਨੇ ਕਿ ਪਿੰਡ ਦਾ ਕੁੱਤਾ ਵੀ ਖੜਾ ਹੋ ਜਾਵੇ ਤੇ ਤੁਹਾਡਾ ਫਿਰ ਉਮੀਦਵਾਰ ਖੜਾ, ਇਹਨੂੰ ਇੱਕ ਪੋਰਟਰੇਟ ਕਰਕੇ ਪੇਸ਼ ਕੀਤਾ ਜਾ ਰਿਹਾ ਹੈ।
ਗੱਲ ਇਹ ਹੈ ਕਿ ਤੁਸੀਂ ਆਪ ਸਿਆਣੇ ਹੋ, ਰਾਜਾ ਵੜਿੰਗ ਨੂੰ ਮਿੰਟ ਮਿੰਟ ਬਾਅਦ ਕਿਉਂ ਵੀ ਕਰਦੇ ਆ? ਕਿਉਂਕਿ ਰਾਜਾ ਵੜਿੰਗ ਇੱਕ ਇਹੋ ਜਿਹਾ ਲੀਡਰ ਬਣ ਚੁੱਕਾ ਹੈ ਲੋਕਾਂ ਦੀ ਪਸੰਦ, ਜਿਹੜਾ ਵੱਧਦਾ ਜਾ ਰਿਹਾ ਹੈ। ਤੇ ਜਿਹੜੀ ਚੀਜ਼ ਵੱਧਦੀ ਹੋਵੇ ਉਹਨੂੰ ਰੋਕਣ ਲਈ ਫਿਰ ਦੁਸ਼ਮਣ ਤਾਂ ਘੇਰਾ ਪਾਉਂਦੇ ਨੇ। ਔਰ ਗੱਲ ਇਹ ਹੈ ਕਿ ਇਹਨਾਂ ਦਾ ਕੰਮ ਤਾਂ ਖਤਮ ਹੋ ਚੁੱਕਾ ਹੈ। ਔਰ ਮੈਂ ਕਹਿੰਦਾ ਕਿ ਦਿਨ ਤਾਂ ਹੁਣ ਦੋ ਹੀ ਰਹਿ ਗਏ ਨੇ, 11 ਨੂੰ ਵੋਟਾਂ ਪੈ ਜਾਣੀਆਂ, 14 ਨੂੰ ਰਿਜ਼ਲਟ ਆਉਣਾ, ਤੁਹਾਨੂੰ ਆਪੇ ਪਤਾ ਲੱਗ ਜਾਊਗਾ ਕਿ ਬਾਦਲਾਂ ਦੇ ਪੱਲੇ ਕੀ ਆ।
ਪਰ ਬਾਦਲ ਸਾਹਿਬ ਕਹਿੰਦੇ ਨੇ ਕਿ ਅਸੀਂ ਸਭ ਤੋਂ ਵੱਡਾ ਕੌਮ ਦਾ ਸਤਿਕਾਰ ਕੀਤਾ, ਧਰਮੀ ਫੌਜੀ ਦੀ ਧੀ ਨੂੰ ਅਸੀਂ ਟਿਕਟ ਦਿੱਤੀ ਹੈ ਔਰ ਇੱਕ ਧਰਮੀ ਫੌਜੀਆਂ ਦਾ ਜੋ ਮਕਾਮ ਥੱਲੇ ਡਿੱਗਾ ਸੀ ਉਹਨੂੰ ਉੱਪਰ ਲੈ ਕੇ ਗਏ, ਤੇ ਗਲਤ ਕੀ ਹੈ?
ਇਹ ਬਾਦਲ ਸਾਹਿਬ ਕਹਿੰਦੇ ਆ ਕਿ ਧਰਮੀ ਫੌਜੀ ਦੀ ਧੀ ਨੂੰ ਟਿਕਟ ਦਿੱਤੀ ਹੈ ਜਾਂ ਘਰ ਵਾਲੀ ਨੂੰ ਦਿੱਤੀ ਹੈ? ਪਹਿਲਾਂ ਤੁਸੀਂ ਦੱਸੋ।
ਨਹੀਂ, ਉਹਨਾਂ ਨੇ ਕਿਹਾ ਪਰਿਵਾਰ ਨੂੰ ਟਿਕਟ ਦਿੱਤੀ, ਧਰਮੀ ਫੌਜੀ ਦੇ ਪਰਿਵਾਰ ਨੂੰ।
ਪਰਿਵਾਰ ਨੂੰ ਮਤਲਬ ਕਿ ਘਰ ਵਾਲੀ ਨੂੰ। ਤੇ ਧਰਮੀ ਫੌਜੀ ਜਿਉਂਦਾ ਹੈ, ਮਰਿਆ ਨਹੀਂ। ਵੇਖਿਆ ਕਿਸੇ ਨੇ? ਅੱਜ ਤਰਨ ਤਾਰਨ ਦੇ ਲੋਕ ਸਵਾਲ ਕਰਦੇ ਨੇ ਕਿ ਉਹ ਧਰਮੀ ਫੌਜੀ ਦਾ ਵਿਖਾਓ। ਧਰਮੀ ਫੌਜੀ ਦੀ ਜਿਹੜੀ ਫੋਟੋ ਵਿਖਾਉਂਦੇ ਆ, ਉਹ ਫੋਟੋ ਤੇ ਐਂ ਲੱਗਦਾ ਕਿ ਜਿਵੇਂ ਉਹ ਕੈਂਡੀਡੇਟ ਦਾ ਪੁੱਤਰ ਹੋਵੇ। ਔਰ ਮੈਂ ਕਹਿੰਦਾ ਜੇ ਧਰਮੀ ਫੌਜੀ ਜਿਉਂਦਾ ਤੇ ਲੋਕਾਂ 'ਚ ਲਿਆਓ, ਕਿਉਂਕਿ ਇਹ ਪੰਥਕ ਹਲਕਾ ਹੈ ਔਰ ਗੁਰੂ ਨੂੰ ਪਿਆਰ ਕਰਨ ਵਾਲੇ ਲੋਕ ਆ। ਔਰ ਜੇ ਵਾਕਈ ਧਰਮੀ ਫੌਜੀ ਤੇ ਲੋਕਾਂ 'ਚ ਲੈ ਕੇ ਆਓ। ਧਰਮੀ ਫੌਜੀ ਪਤਾ ਕੀ ਹੈ? ਧਰਮੀ ਫੌਜੀ ਤਾਂ ਕਮਰੇ 'ਚ ਅੰਦਰ ਤਾੜਿਆ ਹੋਇਆ, ਸਵੇਰੇ ਤੜਕੇ ਪਊਆ ਲਾ ਲੈਂਦਾ। ਔਰ ਜਿਹੜੇ ਇਹੋ ਜਿਹੇ ਲੋਕ ਜਿਹੜੇ ਫੌਜ ਦੇ ਵਿੱਚੋਂ ਭੱਜੇ ਹੋਣ, ਉਹ ਧਰਮੀ ਫੌਜੀ ਨਹੀਂ ਹੋ ਸਕਦੇ। ਉਹਦਾ ਕਿਰਦਾਰ ਵੇਖੋ ਪਹਿਲਾਂ ਕੀ ਹੈ। ਇਸ ਕਰਕੇ ਜਦੋਂ ਤੁਸੀਂ ਵੇਖੋਗੇ ਨਾ ਉਹਦੀ ਹਿਸਟਰੀ ਬਾਰੇ, ਕਿਉਂਕਿ ਜੇ ਉਹਦੀ ਹਿਸਟਰੀ ਚੰਗੀ ਹੁੰਦੀ ਤਾਂ ਉਹਨੂੰ ਲੋਕਾਂ 'ਚ ਲੈ ਕੇ ਆਉਂਦੇ। ਇਸ ਕਰਕੇ ਉਹ ਧਰਮੀ ਫੌਜੀ ਨਹੀਂ, ਉਹ ਇੱਕ ਗੈਂਗਸਟਰ ਦਾ ਸਹੁਰਾ ਹੈ। ਔਰ ਜਿਹੜਾ ਗੈਂਗਸਟਰ ਦਾ ਸਹੁਰਾ ਹੈ, ਜਿਹੜਾ ਲੋਕਾਂ ਨੂੰ ਫੋਨ ਕਰਦਾ ਤੇ ਜਿਹਦੀ ਘਰ ਵਾਲੀ ਜਾ ਕੇ ਕੰਨ ਨਾਲ ਫੋਨ ਲਾ ਦਿੰਦੀ ਕਿ ਹਾਂ ਬਈ ਗੱਲ ਕਰ ਕਿ ਵੋਟ ਪਾਉਣੀ ਹੈ ਜਾਂ ਨਹੀਂ ਪਾਉਣੀ।
ਇਹ ਅਸੀਂ ਹੱਕਾਂ ਦੀ ਲੜਾਈ ਲੜ ਰਹੇ ਹਾਂ, ਲੋਕਾਂ ਦੇ ਵਿੱਚ ਜਾ ਰਹੇ ਹਾਂ, ਲੋਕੀ ਹਜ਼ਾਰਾਂ ਦੀ ਗਿਣਤੀ 'ਚ ਇਕੱਠੇ ਹੋ ਰਹੇ।
ਹੱਕਾਂ ਦੀ ਲੜਾਈ ਪਿਸਤੌਲ ਨਾਲ ਲੜਨੀ ਹੈ? ਇਹ ਕਿਹੜੀ ਹੱਕਾਂ ਦੀ ਲੜਾਈ ਹੈ? ਇਹ ਕਹਿੰਦੇ ਆ ਕੱਲ ਪਰਸੋਂ ਧਰਨਾ ਲੱਗਾ ਸੀ, ਸੁਖਬੀਰ ਬਾਦਲ ਜੀ ਕਹਿ ਰਹੇ ਸੀ ਤੁਹਾਡੇ ਵਰਕਰਾਂ ਨਾਲ ਧੱਕਾ ਹੋ ਰਿਹਾ ਹੈ।
ਹਾਂਜੀ ਬਿਲਕੁਲ।
ਤੁਹਾਡੇ ਵਰਕਰਾਂ ਤੇ
ਕਹਿੰਦੇ ਅਸੀਂ ਸ਼ਿਕਾਇਤ ਦਿੱਤੀ ਤੇ ਐਸਐਸਪੀ ਬਦਲ ਗਈ ਨਾ। ਉਹ ਕਹਿੰਦੇ ਸਾਡੀ ਸ਼ਿਕਾਇਤ 'ਚ ਦਮ ਸੀ ਤੇ ਐਸਐਸਪੀ ਬਦਲੀ ਗਈ।
ਤੁਹਾਡੇ ਵਰਕਰਾਂ ਤੇ ਤਾਂ ਇਕੱਲਾ ਧੱਕਾ ਦੀ ਜਿਹੜੀ ਤੁਸੀਂ ਗੱਲ ਕਰਦੇ, ਇੱਕ ਪਰਚਾ ਹੋ ਗਿਆ, ਤੇ ਤੁਸੀਂ ਕਿੰਨੇ ਪਰਚੇ ਲੋਕਾਂ ਦੇ ਦਿੱਤੇ ਬਈ? ਪਹਿਲਾਂ ਤਾਂ ਇਹ ਦੱਸੋ। ਦੂਜੀ ਗੱਲ, ਜਿਹੜਾ ਤੁਸੀਂ ਲੋਕਾਂ ਨਾਲ ਧੱਕਾ ਕਰਦੇ ਹੋ ਬਈ, ਜਿਹੜਾ ਤੁਹਾਡੇ ਵਾਲਾ ਅੰਮ੍ਰਿਤਪਾਲ।
ਅੱਜ ਦਾ ਮਾਹੌਲ ਹੈ ਵਾ ਕਿ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਦਿੱਤੀ ਤਾਂ ਉਹਦੀ ਸ਼ਿਕਾਇਤ ਦੇ ਉੱਤੇ ਪਰਚਾ ਆਪਣਾ ਐਸਐਸਪੀ ਦੀ ਤਬਾਦਲਾ ਕਰਤਾ ਗਿਆ, ਸਸਪੈਂਡ ਕਰਤੇ ਗਏ।
ਇਹਦੇ ਵਿੱਚ ਉਹਦੇ ਕੋਲ ਕੀ ਪ੍ਰੂਫ ਆ ਕਿ ਉਹਦੀ ਸ਼ਿਕਾਇਤ ਤੇ ਤਬਾਦਲਾ ਹੈ?
ਕਹਿੰਦੇ ਜੀ ਚਾਰ ਬੰਦੇ ਦੀ।
ਇੱਕ ਮਿੰਟ, ਸ਼ਿਕਾਇਤ ਤਾਂ ਅਸੀਂ ਵੀ ਕੀਤੀ ਆ ਕਿ 250 ਬੰਦਾ ਪੁਲਿਸ ਦਾ ਜਿਹੜਾ ਹੈ ਉਹ ਝਬਾਲ ਏਰੀਏ ਦੇ ਵਿੱਚ ਲਾਤਾ, 250 ਬੰਦਾ ਇੱਥੇ ਲੱਗਾ ਹੋਇਆ ਜਿਹੜਾ ਸਾਰੇ ਥਾਣਿਆਂ ਦੇ ਵਿੱਚੋਂ ਜਾ ਕੇ FIRਾਂ ਕਢਾ ਰਹੇ ਨੇ, ਜਿਹੜੇ ਜਾ ਕੇ ਕਾਂਗਰਸੀਆਂ ਨੂੰ, ਹਰੇਕ ਪਾਰਟੀ ਨੂੰ ਜਿਹੜਾ ਕਿ ਝਾੜੂ ਦੇ ਨਾਲ ਨਹੀਂ, ਜਿਹੜਾ ਉਹਨਾਂ ਨੂੰ ਜਾ ਕੇ ਪ੍ਰੈਸ਼ਰਾਈਜ਼ ਕਰਦੇ ਨੇ ਕਿ ਤੇਰੇ ਤੇ 307 ਲਾ ਦਿਆਂਗੇ ਜੇ ਤੂੰ ਨਾ ਗੱਲ ਸੁਣੀ। ਇਸ ਕਰਕੇ ਮੈਂ ਗੱਲ ਕਹਿਣੀ ਚਾਹੁੰਦਾ, ਸ਼ਿਕਾਇਤਾਂ ਤਾਂ ਅਸੀਂ ਵੀ ਕੀਤੀਆਂ ਨੇ, ਪਰ ਸਾਨੂੰ ਇਹਦੇ ਤਰ੍ਹਾਂ ਢੋਲ ਨਹੀਂ ਵਜਾਉਣਾ ਆਉਂਦਾਗਾ। ਅਸੀਂ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਲਿਆਉਣਾ ਚਾਹੁੰਦੇ ਹਾਂ ਔਰ ਇਹ ਅੱਗ ਪਾਉਣਾ ਚਾਹੁੰਦਾ। ਔਰ ਲੋਕ ਕਹਿੰਦੇ ਤੇ ਯਕੀਨ ਕਰਨਗੇ ਜਿਹੜਾ ਕਹਿੰਦਾ ਸੀ ਮੈਂ ਬੇਅਦਬੀ ਕਰਾਈ ਆ ਤੇ ਜਾ ਕੇ ਸਜ਼ਾ ਵੀ ਮਿਲੀ ਅਕਾਲ ਤਖਤ ਸਾਹਿਬ ਤੇ ਮੰਨ ਵੀ ਗਿਆ, ਤੇ ਉਦੋਂ ਬਾਅਦ ਕਹਿੰਦਾ ਮੈਂ ਤਾਂ
ਗੁਰੂ ਬਖਸ਼ਣਹਾਰ ਹੈ, ਮੈਨੂੰ ਬਖਸ਼ ਦਿੱਤਾ ਗੁਰੂ ਨੇ।
ਫਿਰ ਜੇ ਗੁਰੂ ਨੇ ਬਖਸ਼ਤਾ, ਫਿਰ ਅੱਜ ਵੀ ਮੰਨੇ ਨਾ ਕਿ ਕੀਤੀ ਆ, ਫਿਰ ਬਾਹਰ ਆਣ ਕੇ ਕਿਉਂ ਕਹਿੰਦਾ ਕਿ ਸਾਡੇ ਨਾਲ ਧੱਕਾ ਹੋ ਗਿਆ? ਇਸ ਕਰਕੇ ਮੈਂ ਗੱਲ ਕਹਿੰਦਾ ਕਿ ਅੱਜ ਉਹੀ ਹਰਪ੍ਰੀਤ ਸਿੰਘ ਆ, ਗਿਆਨੀ ਹਰਪ੍ਰੀਤ ਸਿੰਘ, ਉਹੀ ਗਿਆਨੀ ਹਰਪ੍ਰੀਤ ਸਿੰਘ ਸੀ ਜਿਹੜਾ ਇਹਨਾਂ ਦੀ ਕਠਪੁਤਲੀ ਬਣ ਕੇ ਕੰਮ ਕਰਦਾ ਸੀ। ਉਹੀ ਗਿਆਨੀ ਹਰਪ੍ਰੀਤ ਸਿੰਘ ਜਿਹਨੇ ਸੁੱਚਾ ਸਿੰਘ ਲੰਗਾਹ ਨੂੰ ਜਿਹਨੇ ਪੰਥ ਚੋਂ ਛੇਕਤਾ ਸਿੱਖ ਕੌਮ ਚੋਂ, ਉਹੀ ਗਿਆਨੀ ਹਰਪ੍ਰੀਤ ਸਿੰਘ ਆ ਜਿਹਨੇ ਮੁੜ ਕੇ ਮਾਫੀ ਦੇਤੀ। ਇਸ ਕਰਕੇ ਇਸ ਕਰਕੇ ਬਾਈ ਇਹਨਾਂ ਵਰਗਾ ਪੰਥ ਸਾਨੂੰ ਨਹੀਂ ਚਾਹੀਦਾਗਾ।
ਬਾਈ ਹਰਪ੍ਰੀਤ ਸਿੰਘ ਆਪ ਪੋਲੀਟੀਕਲ ਬਣ ਗਏ।
ਠੀਕ ਆ, ਮੈਂ ਤਾਂ ਅੱਗੇ ਤੁਹਾਨੂੰ ਇਹ ਗੱਲ ਕਹੀ ਕਿ ਸਾਨੂੰ ਤਾਂ ਅਮਨ ਤੇ ਸ਼ਾਂਤੀ ਚਾਹੀਦੀ ਔਰ ਅਮਨ ਤੇ ਸ਼ਾਂਤੀ ਕਾਂਗਰਸ ਪਾਰਟੀ ਲੈ ਕੇ ਆ ਸਕਦੀ ਹੈ।
ਭਗਵੰਤ ਮਾਨ
ਇੱਕ ਗੱਲ ਮੈਂ ਹੋਰ ਕਰਨੀ ਚਾਹੁੰਦਾ, ਪਹਿਲਾਂ ਅੱਤਵਾਦ ਹੁੰਦਾ ਸੀ, ਪਹਿਲਾਂ ਤਾਂ ਕਿਤੇ ਹੁੰਦਾ ਸੀਗਾ ਕਿ ਬਾਈ ਆ ਫਲਾਣਾ ਬੰਦਾ ਅੱਤਵਾਦੀ ਹੋਊਗਾ, ਉਹਦੀ ਇੱਕ ਪਹਿਚਾਣ ਹੁੰਦੀ ਸੀ ਕਿ ਉਹਨੇ ਗੋਲ ਪਰਨਾ ਬੰਨਿਆ ਜਾਂ ਕਿਸੇ ਤਰ੍ਹਾਂ ਦਾ ਇੱਕ ਆਈਡੀਆ ਹੁੰਦਾ ਸੀ। ਹੁਣ ਤਾਂ ਬਈ ਜਰਦਾ ਲਾਉਣ ਵਾਲੇ ਗੈਂਗਸਟਰ ਆ, ਹੁਣ ਤਾਂ ਪਤਾ ਨਹੀਂ ਕਿਹੜਾ ਕਿਹਦੇ ਕੋਲੋਂ ਪਿਸਤੌਲ ਨਿਕਲ ਆਉਣਾ ਤੇ ਕਿਹਨੇ ਲਿਆ ਕੇ ਤੁਹਾਡੇ ਕੰਨ ਨਾਲ ਲਾ ਦੇਣਾ। ਆ ਬਾਜ਼ਾਰ 'ਚ ਜਾ ਕੇ ਤਾਂ ਵੇਖੋ ਕੀ ਹਾਲਾਤ ਨੇ। ਅੱਜ ਮਾਵਾਂ ਫੋਨ ਕਰਦੀਆਂ ਨੇ, ਉਹ ਆਪਦੇ ਮੁੰਡੇ ਨੂੰ ਕਹਿੰਦੀਆਂ 5 ਵਜੇ ਦੁਕਾਨ ਵਧਾ ਦੇ, ਦੁਕਾਨ ਬੰਦ ਕਰ ਦੇ।
ਪਰ ਸਰਕਾਰ ਦਾਅਵੇ ਕਰ ਰਹੀ ਹੈ ਕਿ ਸਭ ਤੋਂ ਜ਼ਿਆਦਾ ਅਮਨ ਸ਼ਾਂਤੀ ਔਰ ਸਭ ਤੋਂ ਜ਼ਿਆਦਾ ਬੰਦਿਆਂ ਦੀ ਰਿਕਵਰੀ ਅਸੀਂ ਕੀਤੀ, ਸਭ ਤੋਂ ਜ਼ਿਆਦਾ ਅਮਨ ਸ਼ਾਂਤੀ ਦਾ ਮਾਹੌਲ ਦਿੱਤਾ ਸੀ।
ਅਮਨ ਸ਼ਾਂਤੀ ਦਾ ਮਾਹੌਲ ਦਿੱਤਾ ਹੀ ਆ, ਵੋਟਾਂ ਤੋਂ ਪਹਿਲਾਂ ਪਹਿਲਾਂ ਸਾਡਾ ਬਲਾਕ ਪ੍ਰਧਾਨ ਗੁਰਮੇਲ ਸਿੰਘ ਮਾਰ ਦਿੱਤਾ, ਠੀਕ ਹੈ। ਆ ਉਹਨੂੰ 4 ਗਨਮੈਨ ਕਿਉਂ ਉਹਦੇ ਮੁੰਡਿਆਂ ਨੂੰ ਦਿੱਤੇ ਆ, ਤੇ ਫਿਰ ਉਹਨਾਂ ਨੂੰ ਗੈਂਗਸਟਰ ਧਮਕੀ ਦੇ ਰਿਹਾ ਕੇਸ ਵਾਪਸ ਲਓ, ਉਹਨਾਂ ਨੇ ਵਿਚਾਰਿਆਂ ਨੇ ਐਫੀਡੇਵਿਟ ਦਿੱਤਾ। ਆ ਸਾਡਾ ਚੋਲੇ ਵਾਲਾ ਬਲਾਕ ਪ੍ਰਧਾਨ ਆ, ਉਹਦੇ ਤੇ ਗੋਲੀ ਚਲਾ ਦਿੱਤੀ। ਆ ਫਾਟਕਾਂ ਦੇ 2 ਮੁੰਡੇ ਮਾਰ ਦਿੱਤੇ 18-18 ਸਾਲ ਦੇ, ਸੋਨੂ ਚੀਮਾ ਮਾਰ ਦਿੱਤਾ ਇਹਨਾਂ ਦੀ ਸਰਕਾਰ ਦੇ ਵਿੱਚ। ਔਰ ਮੈਂ ਗੱਲ ਕਹਿੰਦਾ ਅਮਨ ਸ਼ਾਂਤੀ ਨਹੀਂ, ਆ ਸਰਪੰਚੀ ਦੇ ਇਲੈਕਸ਼ਨ ਹੋਏ, ਲਾਲੂ ਘੁੰਮਣ ਵਾਲਾ ਸਰਪੰਚ ਮਾਰਤਾ। ਅਮਨ ਸ਼ਾਂਤੀ ਕਿਹੋ ਜਿਹੀ ਹੁੰਦੀ ਬਈ? ਇਹੋ ਜਿਹੀ ਅਮਨ ਸ਼ਾਂਤੀ ਸਾਨੂੰ ਨਹੀਂ ਚਾਹੀਦੀ, ਇਹੋ ਜਿਹੀ ਇਹਨਾਂ ਭੰਡਾਂ ਨੂੰ ਵੀ ਮੁਬਾਰਕ ਹੋਵੇ ਅਮਨ ਸ਼ਾਂਤੀ।
ਤੇ ਹੁਣ ਕੀ ਆਪਣਾ ਕੀ ਉਮੀਦ ਕਰਦੇ ਹੋ ਕਰਨ ਬੁਰਜ ਹਣਾ ਤੋਂ, ਜਿਸ ਤਰ੍ਹਾਂ ਕੈਂਪੇਨ ਚੱਲ ਰਹੀ ਹੈ?
ਗੱਲ ਇਹ ਆ ਕਿ ਕਰਨ ਬੁਰਜ ਨਾ ਤਾਂ ਸਰਕਾਰ ਬਣਾ ਸਕਦਾ, ਪਰ ਕਰਨ ਬੁਰਜ ਨੂੰ ਲੋਕ ਜਿਤਾ ਕੇ ਇਹਨਾਂ ਦੇ ਕੰਨ ਖਿੱਚ ਸਕਦੇ ਆ, ਇਹਨਾਂ ਨੂੰ ਦੱਸ ਸਕਦੇ ਆ ਕਿ ਤੁਹਾਡੀ ਸਰਕਾਰ ਨਿਕੰਮੀ ਏ। ਇੱਕ ਸੁਨੇਹਾ ਦਿੱਤਾ ਜਾ ਸਕਦਾ ਔਰ ਲੋਕ ਉਹ ਸੁਨੇਹਾ ਦੇਣ ਲਈ ਤਿਆਰ ਬਰ ਤਿਆਰ ਬੈਠੇ।
ਸ਼ੁਕਰੀਆ। ਤਾਂ ਇਹ ਸਨ Kulbir Singh ਜ਼ੀਰਾ। ਤਾਂ ਗੱਲਬਾਤ ਕੀਤੀ ਹੈ ਤਾਂ ਜੋ ਰਾਜਾ ਵੜਿੰਗ ਨੂੰ ਲੈ ਕੇ ਜਿਸ ਤਰੀਕੇ ਦੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਜਾਂ ਜਿਸ ਤਰੀਕੇ ਨਾਲ ਉਹਨਾਂ ਦੀ ਵੀਡੀਓ ਸਾਹਮਣੇ ਆ ਰਹੀ ਹੈ, ਉਹਦੇ ਤੇ ਵੀ ਆਪਣੀ ਸਪਸ਼ਟਤਾ ਦਿੱਤੀ ਹੈ ਤੇ ਸਰਕਾਰ ਅਤੇ Sukhbir Singh Badal ਨੂੰ ਘੇਰਦੇ ਹੋਏ Kulbir ਜ਼ੀਰਾ ਨਜ਼ਰ ਆਏ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.